ਇੱਕ ਦਿਨ ਸ਼ੇਖ ਚਿੱਲੀ ਬਾਜ਼ਾਰ ਵਿੱਚ ਜਾ ਰਿਹਾ ਸੀ। ਬਾਜ਼ਾਰ ਵਿੱਚ ਇੱਕ ਆਦਮੀ ਖੜ੍ਹਾ ਸੀ, ਜਿਸ ਕੋਲ ਇੱਕ ਘੜਾ ਸੀ। ਉਹ ਆਦਮੀ ਕਿਸੇ ਭਾਰ ਚੁੱਕਣ ਵਾਲੇ ਨੂੰ ਲੱਭ ਰਿਹਾ ਸੀ, ਜਿਹੜਾ ਰੁਪਈਆ ਲੈ ਕੇ ਉਸ ਦਾ ਘੜਾ ਚੁੱਕ ਦੇਵੇ। ਸ਼ੇਖ ਚਿੱਲੀ ਤੁਰੰਤ ਤਿਆਰ ਹੋ ਗਿਆ। ਉਸਨੇ ਘੜਾ ਸਿਰ ਤੇ ਰੱਖਿਆ ਤੇ ਆਦਮੀ ਦੇ ਪਿੱਛੇ ਤੁਰ ਪਿਆ। ਰਾਹ ਵਿੱਚ ਸ਼ੇਖ ਚਿੱਲੀ ਸੋਚਣ ਲੱਗ ਪਿਆ, ਮੈਨੂੰ 1 ਰੁਪਿਆ ਮਿਲੇਗਾ, ਮੈਂ ਉਸ ਨਾਲ ਇੱਕ ਮੁਰਗੀ ਖਰੀਦਾਂਗਾ। ਜਦੋਂ ਉਹ ਮੁਰਗੀ ਚੂਚੇ ਦੇਵੇਗੀ, ਉਹਨਾਂ ਨੂੰ ਵੇਚ ਕੇ ਮੈਂ ਇੱਕ ਬੱਕਰੀ ਲਵਾਂਗਾ। ਫਿਰ ਬੱਕਰੀ ਮੇਮਣੇ ਦੇਵੇਗੀ, ਫਿਰ ਉਹਨਾਂ ਨੂੰ ਵੇਚ ਕੇ ਮੈਂ ਇੱਕ ਗਊ ਲਵਾਂਗਾ। ਉਹ ਗਊ ਵੱਛੇ ਵੱਛੀਆਂ ਦੇਵੇਗੀ, ਮੈਂ ਉਹਨਾਂ ਨੂੰ ਵੇਚਾਂਗਾ ਤੇ ਇੱਕ ਮੱਝ ਖਰੀਦਾਂਗਾ। ਉਹ ਮੱਝ ਕੱਟੇ ਕੱਟੀਆਂ ਦੇਵੇਗੀ, ਫਿਰ ਮੈਂ ਉਹਨਾਂ ਨੂੰ ਵੇਚ ਕੇ ਇੱਕ ਘੋੜੀ ਲਵਾਂਗਾ। ਉਹ ਘੋੜੀ ਵੀ ਬੱਚੇ ਦੇਵੇਗੀ ਤੇ ਮੈਂ ਉਹਨਾਂ ਨੂੰ ਵੇਚ ਕੇ ਆਪਣਾ ਵਿਆਹ ਕਰਾਵਾਂਗਾ। ਮੇਰੀ ਪਤਨੀ ਮੇਰੇ ਘਰ ਆਵੇਗੀ, ਸਾਡੇ ਬੱਚੇ ਹੋਣਗੇ, ਮੇਰਾ ਪਰਿਵਾਰ ਵਧੇਗਾ। ਮੈਂ ਇੱਕ ਸੁੰਦਰ ਬੈਠਕ ਬਣਾਵਾਂਗਾ, ਉਸ ਵਿੱਚ ਬੈਠਾ ਹੋਵਾਂਗਾ ਅਤੇ ਮੇਰਾ ਪੁੱਤਰ ਮੇਰੇ ਕੋਲ ਆ ਕੇ ਕਹੇਗਾ, "ਬਾਪੂ ਜੀ, ਰੋਟੀ ਖਾ ਲਓ।" ਮੈਂ ਕਹਾਂਗਾ, "ਚੱਲ ਪਰੇ ਹਟ, ਵੇਖਦਾ ਨਹੀਂ ਮੈਂ ਕੰਮ ਕਰ ਰਿਹਾ ਹਾਂ।" ਇਹ ਕਹਿੰਦਿਆਂ ਹੀ ਘੜਾ ਸ਼ੇਖ ਚਿੱਲੀ ਦੇ ਸਿਰ ਤੋਂ ਡਿੱਗ ਪਿਆ ਤੇ ਟੁੱਟ ਗਿਆ। ਘੜੇ ਦਾ ਮਾਲਕ ਰੋਣ ਲੱਗ ਪਿਆ, "ਹਾਏ, ਮੇਰਾ ਘੜਾ ਟੁੱਟ ਗਿਆ।" ਸ਼ੇਖ ਚਿੱਲੀ ਬੋਲਿਆ, "ਤੂੰ ਤਾਂ ਇੱਕ ਘੜੇ ਲਈ ਰੋਂਦਾ ਐ। ਦੇਖ, ਮੇਰਾ ਤਾਂ ਸਾਰਾ ਟੱਬਰ ਹੀ ਰੁੜ੍ਹ ਗਿਆ। ਮੈਂ ਕੀ ਕਰਾਂ?" ਬੱਚਿਓ, ਸ਼ੇਖ ਚਿੱਲੀ ਸਾਨੂੰ ਸਿਖਾਉਂਦਾ ਹੈ, ਸੁਪਨੇ ਵੇਖੋ, ਪਰ ਹਵਾ ਵਿੱਚ ਨਹੀਂ, ਜ਼ਮੀਨ ਤੇ ਰਹਿ ਕੇ।